ਕਿ ਇੱਕ ਦੁੱਧ ਡੋਲ੍ਹਤਾ ਉੱਤੋਂ ਮੁੱਛਾਂ ਚੜ੍ਹਾਵੇ ਬਿੱਲੀ। ਪੰਜਾਬ ਵਿੱਚ ਹਿੰਸਾ ਪੈਰ ਪਸਾਰ ਰਹੀ ਹੈ, ਉੱਤੋਂ ਹੱਥਕੜੀ ਕਾਨੂੰਨ ਦੀ ਢਿੱਲੀ, ਹੱਥਕੜੀ ਕਾਨੂੰਨ ਦੀ ਹੋ ਗਈ ਹੈ ਢਿੱਲੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਪੰਜਾਬ ਵਿੱਚ ਇਸ ਸਮੇਂ ਲੋਕ ਇਹ ਕਹਿ ਰਹੇ ਨੇ ਕਿ ਅਸੁਰੱਖਿਅਤ ਮਾਹੌਲ ਹੋ ਗਿਆ ਹੈ। ਨੌਜਵਾਨਾਂ ਅੰਦਰ ਜਿਹੜੀ ਟੈਂਡੈਂਸੀ ਹੈ ਉਹ ਹਿੰਸਾ ਵੱਲ ਵੱਧਦੀ ਜਾ ਰਹੀ ਹੈ, ਰੁਝਾਨ ਜਿਹੜਾ ਵੱਧਦਾ ਜਾ ਰਿਹਾ। ਜਿਹੜੇ ਨੌਜਵਾਨ ਹੈ ਜਾਂ ਕਹਿ ਲਈਏ ਅੱਧੀ ਉਮਰ ਦੇ ਬੰਦੇ ਆ, ਲੋਕਾਂ ਵਿੱਚ ਗੁੱਸਾ ਇੰਨਾ ਹੋ ਗਿਆ ਕਿ ਕਿਸੇ ਦੀ ਕੋਈ ਗੱਲ ਹੀ ਨਹੀਂ ਸਹਾਰਦੇ ਔਰ ਗੁੱਸੇ ਵਿੱਚ ਤੁਹਾਨੂੰ ਪਤਾ ਕਿ ਮੱਤ ਮਾਰੀ ਜਾਂਦੀ, ਬੰਦਾ ਸੋਚਦਾ ਵੀ ਨਹੀਂ ਔਰ ਗੋਲੀਆਂ ਤੱਕ ਚੱਲ ਜਾਂਦੀਆਂ। ਇਹੋ ਜਿਹੀਆਂ ਖਬਰਾਂ ਪੰਜਾਬ ਵਿੱਚ ਆਏ ਦਿਨ ਆ ਰਹੀਆਂ, ਜਿਸ ਕਰਕੇ ਲੋਕਾਂ ਅੰਦਰ ਡਰ ਤੇ ਸਹਿਮ ਦਾ ਮਾਹੌਲ ਬਣਦਾ। ਲੋਕੀ ਇਹ ਵੀ ਗੱਲ ਕਰਦੇ ਆ ਕਿ ਕਾਨੂੰਨ ਦੀ ਸਥਿਤੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਉਹ ਢਿੱਲੀ ਹੋ ਚੁੱਕੀ ਹੈ। ਹੁਣ ਤੁਹਾਡੇ ਨਾਲ Nawanshahr ਜ਼ਿਲ੍ਹੇ ਦੀ ਗੱਲ ਸਾਂਝੀ ਕਰ ਦਈਏ। ਕੱਲ੍ਹ ਤੁਹਾਡੇ ਅੱਗੇ ਖਬਰ ਪੇਸ਼ ਕੀਤੀ ਸੀ ਕਿ ਮੱਲਪੁਰ ਵਿਖੇ ਇੱਕ ਵਿਅਕਤੀ ਦੀ ਜਿਹੜੀ ਡੈੱਡ ਬੋਡੀ, ਜਿਹਦੇ ਉੱਤੇ ਬਹੁਤ ਜ਼ਖਮ ਸਨ, ਉਹ ਮਿਲਦੀ ਹੈ, ਜਿਸ ਤੋਂ ਬਾਅਦ police ਮਾਮਲਾ ਦਰਜ ਕਰਦੀ। ਤੇ ਹੁਣ ਇੱਕ ਤਾਜ਼ਾ ਮਾਮਲਾ ਬੰਗਿਆਂ ਦੇ ਪਿੰਡ ਭੌਰੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਅਰਸ਼ਵੀਰ ਆਪਣੇ ਪਿਤਾ ਦੇ ਨਾਲ ਮੇਲੇ ਤੇ ਜਾਂਦਾ ਹੈ, ਦਰਗਾਹ ਤੇ ਮੇਲੇ ਤੇ ਜਾਂਦਾ, ਜਿੱਥੇ ਉਹ ਸੇਵਾ ਕਰ ਰਿਹਾ ਹੁੰਦਾ ਤੇ ਸੁੱਜੋ ਪਿੰਡ ਦੇ ਨੌਜਵਾਨਾਂ ਨਾਲ ਉਸਦੇ ਪਿਤਾ ਦੇ ਕਹਿਣ ਦੇ ਮੁਤਾਬਕ ਅਰਸ਼ਵੀਰ ਦੀ ਝੜਪ ਹੋ ਜਾਂਦੀ ਹੈ। ਇਸ ਗੱਲ ਨੂੰ ਲੈ ਕੇ ਕਿ ਜਿਹੜੇ ਸੁੱਜੋ ਪਿੰਡ ਦੇ ਨੌਜਵਾਨ ਉਹ ਗੇੜੀਆਂ ਮਾਰ ਰਹੇ ਹੁੰਦੇ ਆ, ਝੜਪ ਇੰਨਾ ਗੰਭੀਰ ਰੂਪ ਲੈ ਜਾਏਗੀ ਜਾਂ ਝੜਪ ਦਾ ਇਹ ਮਾਮਲਾ ਇੰਨਾ ਵੱਧ ਜਾਵੇਗਾ, ਅਰਸ਼ਵੀਰ, ਮ੍ਰਿਤਕ ਅਰਸ਼ਵੀਰ ਦੇ ਪਿਤਾ ਗੁਰਬਚਨ ਸਿੰਘ ਨੇ ਨਹੀਂ ਸੋਚਿਆ ਸੀ। ਉਹ ਕਹਿੰਦੇ ਕਿ ਜਦੋਂ ਮੇਲੇ ਤੇ ਸੇਵਾ ਕਰਕੇ ਉਹਨਾਂ ਦਾ ਪੁੱਤਰ ਘਰ ਵਾਪਸ ਪਰਤ ਰਿਹਾ ਸੀਗਾ ਤਾਂ ਸੁੱਜੋ ਪਿੰਡ ਦੇ ਜਿਹੜੇ ਨੌਜਵਾਨ ਆ ਉਹਨਾਂ ਨੇ ਹਮਲਾ ਕਰ ਦਿੱਤਾ ਤੇਜ਼ਧਾਰ ਹਥਿਆਰਾਂ ਦੇ ਨਾਲ, ਜਿਸ ਤੋਂ ਬਾਅਦ ਮ੍ਰਿਤਕ ਅਰਸ਼ਵੀਰ ਨੂੰ ਸਿਵਲ ਹਸਪਤਾਲ banga ਵਿਖੇ ਲੈ ਕੇ ਜਾਇਆ ਜਾਂਦਾ ਹੈ, ਜਿੱਥੋਂ ਉਸ ਨੂੰ ਢਾਹਾਂ ਵਿਖੇ ਰੈਫਰ ਕਰ ਦਿੱਤਾ ਜਾਂਦਾ ਤੇ ਉੱਥੇ ਜਾ ਕੇ ਡਾਕਟਰ ਉਸ ਨੂੰ ਡੈੱਡ ਡਿਕਲੇਅਰ ਕਰ ਦਿੰਦੇ ਨੇ। ਤਾਂ ਸਾਥੀਓ, ਇਹ ਜਿਹੜੀ ਖਬਰ ਹੈ ਬਹੁਤ ਸਾਰੇ ਸਵਾਲ ਖੜ੍ਹੇ ਕਰਦੀ ਆ ਕਿ ਉੱਨੀ ਉੱਨੀ ਵੀਹ ਵੀਹ ਸਾਲ ਦੇ, ਇੱਕੀ ਬਾਈ ਸਾਲ ਦੇ ਨਾ ਨੌਜਵਾਨਾਂ 'ਚ ਇੰਨਾ ਗੁੱਸਾ ਕਿਉਂ ਹੈ, ਇੰਨੀ ਘਬਰਾਹਟ ਕਿਉਂ ਹੈ, ਮਨ ਦੇ ਅੰਦਰ ਇੰਨਾ ਗੁੱਸਾ ਕਿਸ ਗੱਲ ਦਾ ਆ ਜਾਂਦਾ ਕਿ ਦੂਜੇ ਨੂੰ ਮਾਰਨ ਵੇਲੇ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਵੇਲੇ ਇੱਕ ਵਾਰ ਨਹੀਂ ਸੋਚਦੇ। ਪਰ ਦੂਜੇ ਪਾਸੇ ਜੇ ਜਿਹੜਾ ਮ੍ਰਿਤਕ ਅਰਸ਼ਵੀਰ ਹੈ, ਬਾਈ ਸਾਲਾ ਅਰਸ਼ਵੀਰ ਜੋ ਮ੍ਰਿਤਕ ਹੈ, ਉਸਦੇ ਪਿਤਾ ਬਾਰੇ ਸੋਚੀਏ, ਗੁਰਬਚਨ ਸਿੰਘ ਬਾਰੇ ਸੋਚੀਏ, ਉਸਦਾ ਤੇ ਉਸਦੇ ਤਾਂ ਸਾਰੇ ਸੁਪਨੇ ਜਿਹੜੇ ਆ ਉਹ ਮਿੱਟੀ ਹੋ ਗਏ, ਜਿਹੜੀ ਹਾਸੇ ਆ ਉਹ ਖਾਮੋਸ਼ੀ ਵਿੱਚ ਬਦਲ ਗਏ ਨੇ। ਔਰ ਤੁਹਾਨੂੰ ਸਭ ਨੂੰ ਪਤਾ ਕਿ ਜਦ ਇਸ ਤਰੀਕੇ ਕੋਈ ਪਿਤਾ ਆਪਣੇ ਪੁੱਤ ਦੀ ਲਾਸ਼ ਨੂੰ ਢੋਂਦਾ ਹੈ ਤਾਂ ਕਮਰ ਟੁੱਟ ਜਾਂਦੀ ਹੈ, ਸਾਰੀਆਂ ਆਸਾਂ ਟੁੱਟ ਜਾਂਦੀਆਂ ਤੇ ਉਹ ਉਮੀਦ ਕਰ ਰਿਹਾ ਕਿ ਉਸ ਨਾਲ ਇਨਸਾਫ ਹੋਵੇ। ਹਾਲਾਂਕਿ police ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਬੰਦੇ ਆਇਡੈਂਟੀਫਾਈ ਕਰ ਲਏ ਆ ਤੇ ਛਾਪੇਮਾਰੀ ਹੋ ਰਹੀ ਹੈ, ਲੇਕਿਨ ਜਿਹੜਾ ਗੁਰਬਚਨ ਸਿੰਘ ਹੈ, ਜੋ ਪੀੜਤ ਹੈ, ਜਿਸ ਦੇ ਪੁੱਤਰ ਦਾ ਕਤਲ ਹੋ ਗਿਆ, ਉਹ ਇਨਸਾਫ ਦੀ ਮੰਗ ਕਰ ਰਿਹਾ। ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਣੇ ਜੋ ਬੇਹੱਦ ਦੁਖਦਾਈ ਨੇ ਔਰ ਬਹੁਤ ਸਾਰੇ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ।
ਭਾਜੀ, ਆਪਣਾ ਨਾਮ ਕੀ ਹੈ?
ਗੁਰਬਚਨ ਸਿੰਘ।
ਇਹ ਜਿਹੜੇ ਬੱਚੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਸੀ।
ਕੀ ਨਾਮ ਉਹਦਾ?
ਅਰਸ਼ਵੀਰ ਸਿੰਘ।
ਅਰਸ਼ਦੀਪ?
ਅਰਸ਼ਵੀਰ ਸਿੰਘ।
ਅਰਸ਼ ਅਰਸ਼ ਅਰਸ਼ਦੀਪ ਸਿੰਘ।
ਅਰਸ਼ਵੀਰ ਸਿੰਘ। ਹਾਂਜੀ।
ਕਿੰਨੀ ਕੁ ਉਮਰ ਹੈ ਜੀ?
ਉਮਰ ਬਾਈ। ਬਾਈ ਤੇਈ ਸਾਲ।
ਕੀ ਗੱਲ ਹੋ ਗਈ, ਮਤਲਬ ਇਦਾਂ ਕੋਈ ਜਿਹੜਾ ਉਹਦੇ?
ਮੇਲਾ ਦੇਖ ਕੇ ਆਉਂਦੇ ਸੀ ਜੀ, ਇਕੱਠੇ ਅਸੀਂ ਗਏ ਹਾਂ ਮੇਲੇ ਸੇਵਾ ਕਰਨ। ਅਸੀਂ ਆਉਂਦੇ ਸੀ ਨਾ ਜੀ, ਅਸੀਂ ਪਿੱਛੇ ਜੋ ਮੋਹਰੇ ਆਉਂਦੇ ਸੀ ਸ਼ਾਮ ਨੂੰ।
ਅੱਛਾ, ਤੁਸੀਂ ਵੀ ਨਾਲ ਹੀ ਸੀਗੇ? ਅੱਛਾ ਜੀ, ਅੱਛਾ ਜੀ।
ਉਹ ਕਹਿੰਦੇ ਵੀ ਮੁੰਡੇ ਗੇੜੀਆਂ ਲਾਉਂਦੇ, ਉਹਨੇ ਕਿਹਾ ਵੀ ਤੁਸੀਂ ਗੇੜੀ ਨਾ ਲਾਓ ਇੱਦਾਂ।
ਅੱਛਾ।
ਉਹਨੇ ਫਿਰ ਉਹਦੀ ਰੱਖੀ ਦਿਲ 'ਚ, ਜਦੋਂ ਘਰ ਨੂੰ ਵਾਪਸ ਆਏ ਤਾਂ ਉਹਨਾਂ ਦੇ ਤੇਜ਼ ਹਥਿਆਰਾਂ ਨਾਲ।
ਇਹ ਮਤਲਬ ਕੱਲ ਦੀ ਗੱਲ ਆ ਬਈ ਗੇੜੀਆਂ ਦੀ ਗੇੜੀਆਂ ਤੋਂ ਰੋਕਿਆ ਤਾਂ?
ਹਾਂਜੀ, ਕੱਲ੍ਹ ਦੀ। ਹਾਂਜੀ।
ਉਹ ਕਿੱਥੇ ਦੇ ਬੰਦੇ ਆ ਜਿਹੜੇ?
ਸੁੱਜੋਂ ਦੇ ਜੀ।
ਸੁੱਜੋਂ ਦੇ ਆ ਦੋਨੇ?
ਹਾਂਜੀ।
ਦੋ ਜਣੇ ਹੋ?
ਹਾਂ, ਨਹੀਂ, ਤਿੰਨ ਚਾਰ ਬੰਦੇ ਸੀ ਜੀ, ਦੋ ਮੁੱਕਦੇ ਸੀ, ਬਾਕੀ ਭੱਜ ਗਏ।
ਦੋ ਦੀ ਪਛਾਣ?
ਹਾਂਜੀ।
ਅੱਛਾ ਜੀ।
ਤੇਜ਼ ਹਥਿਆਰਾਂ ਨਾਲ ਉਹਨੇ ਕੀਤਾ, ਤੇਜ਼ ਹਥਿਆਰਾਂ ਨਾਲ ਹਮਲਾ
ਹਾਂਜੀ,
ਤੇ ਮਾਰਿਆ ਕੀ ਹੈ, ਕੋਈ ਪਤਾ
ਕਰਤਾ।
ਕੀ ਮਾਰਿਆ ਤੁਸੀਂ?
ਲੱਗੇ?
ਤੇਜ਼ ਹਥਿਆਰ ਸੀ ਉਹਨਾਂ ਕੋਲ, ਕਿਰਚ ਵਗੈਰਾ, ਚ- ਚਾਕੂ ਵਗੈਰਾ।
ਇਹ ਇਕੱਲਾ ਹੀ ਡਿੱਕੇ ਆ ਗਿਆ ਉਹਨਾਂ ਤੇ?
ਹਾਂਜੀ।
ਤੇ ਤੁਸੀਂ ਉਸ ਵਕਤ ਨਾਲ ਸੀਗੇ ਕਿ?
ਅਸੀਂ ਚਲਾਇਆ, ਜਿਹਨੂੰ ਮੈਨੂੰ ਵੀ ਧੱਕਾ ਮਾਰਿਆ,
ਅੱਛਾ ਜੀ।
ਅੱਛਾ।
ਕਹਿੰਦੇ ਜੋ ਕਰਨਾ ਕਰ ਲਓ।
ਠੀਕ।
ਹਾਂਜੀ।
ਪਛਾਣ ਚ ਆ ਗਏ ਉਹ ਤਾਂ ਬੰਦੇ ਕਿੱਥੇ ਦੇ ਹੋ?
ਹਾਂਜੀ, ਸੁੱਜੋਂ ਦੇ ਜੀ।
ਸੁੱਜੋ ਮਨਪ੍ਰੀਤ।
ਹਾਂਜੀ, ਦੋ ਹੀ ਭਰਾ ਹੈ ਜੀ।
ਤੇ ਉਸ ਤੋਂ ਬਾਅਦ ਤੁਸੀਂ ਫਿਰ ਉਹਨੂੰ ਜ਼ਖਮੀ ਡੈਥ ਹੋ ਗਈ ਜਾਂ ਮੌਕੇ ਤੇ ਫਿਰ ਲੈ ਗਏ ਹਸਪਤਾਲ?
ਨਹੀਂ ਜੀ, ਅਸੀਂ ਸਰਕਾਰੀ ਹਸਪੀਟਲ ਲੈ ਕੇ ਆਏ ਆ।
ਅੱਛਾ ਜੀ।
ਇਹਦੀ ਸਾਨੂੰ ਢਾਹੀ ਭੇਜਤਾ, ਢਾਹੀ ਜਾ ਕੇ ਉਹਨਾਂ ਦੀ ਮੌਤ ਹੋ ਗਈ।
ਅੱਛਾ ਜੀ। ਉਹ ਕਹਿੰਦੇ ਮੌਤ ਹੋ ਚੁੱਕੀ ਹੈ।
ਹਾਂਜੀ।
ਇਹ ਜੀ ਕੱਲ੍ਹ ਮਿਤੀ ਛੇ ਜੂਨ ਨੂੰ ਇੱਕ ਅ, ਭੌਰੇ ਪਿੰਡ ਦੇ ਵਿੱਚ ਇੱਕ ਲੱਖ ਦਾਤਾ ਪੀਰ ਦੀ ਦਰਗਾਹ ਹੈ, ਉੱਥੇ ਮੇਲਾ ਚੱਲ ਰਿਹਾ ਸੀ। ਉਹ ਮੇਲੇ ਦੇ ਵਿੱਚ ਕੁਝ ਨੌਜਵਾਨ ਮੁੰਡਿਆਂ ਦੀ ਆਪਸ ਦੇ ਵਿੱਚ ਝੜਪ ਹੋਈ ਤੇ ਉਹਦੇ 'ਚ ਇੱਕ ਮੁੰਡਾ ਅਰਸ਼ਵੀਰ ਸਿੰਘ ਸਨ of Gurbachan Singh, ਪਿੰਡ ਭੌਰੇ ਦਾ ਹੀ ਰਹਿਣ ਵਾਲਾ ਹੈ, ਜਿਹਦੇ ਕਾਫੀ ਸ- ਗੰਭੀਰ ਸੱਟਾਂ ਲੱਗੀਆਂ ਤੇ ਜਦੋਂ ਹਸਪੀਟਲ ਦੇ ਵਿੱਚ ਉਹਨੂੰ ਲਿਆਇਆ ਗਿਆ ਤੇ ਪਤਾ ਲੱਗਿਆ ਕਿ ਵੀ ਉਹ ਡੈਡ ਡਿਕਲੇਅਰ ਹੋ ਗਿਆ। ਸੋ ਉਹਦੇ ਸੰਬੰਧੀ ਜਿਹੜੀ ਬਣਦੀ ਕਾਰਵਾਈ ਹੈਗੀ ਹੈ, ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ, ਜ- ਜਲਦੀ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ। ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਨਹੀਂ ਆਈ ਹੈ। ਅਸੀਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਰ ਜੋ ਮੁੱਢਲੇ ਹਾਲਾਤ ਨੇ ਉਹਨਾਂ ਮੁਤਾਬਕ ਇਹ ਲੱਗ ਰਿਹਾ ਕਿ ਵੀ ਅ, ਮੇਲੇ ਦੇ ਵਿੱਚ ਹੀ ਕੋਈ ਆਪਸੀ ਗੱਲਬਾਤ ਦੇ ਦੌਰਾਨ ਅ, ਜਿਹੜਾ ਹੈਗਾ ਅੰਜਾਮ ਦਿੱਤਾ।
ਕਿੰਨੀ ਕੁ
ਅ, ਦੋਨੋਂ ਅ, ਜ- ਜਿਹੜੇ ਅ, ਅ, ਦੋਸ਼ੀ ਧਿਰ ਆ, ਉਹਨਾਂ ਦੀ ਵੀ ਉਮਰ ਵੀਹ ਸਾਲ ਤੋਂ ਘੱਟ ਹੀ ਹੈ, ਅਠਾਰਾਂ ਉੱਨੀ ਸਾਲ ਦੱਸੀ ਜਾ ਰਹੀ ਹੈ, ਤੇ ਜਿਹੜਾ ਮ੍ਰਿਤਕ ਹੈ ਉਹਦੀ ਵੀ ਉਮਰ ਤਕਰੀਬਨ ਵੀਹ ਇੱਕੀ ਸਾਲ ਦੀ ਦੱਸੀ।
ਹਜੇ ਪਤਾ ਨਹੀਂ ਲੱਗੀ, ਰੰਜਿਸ਼ ਦਾ ਪਤਾ ਨਹੀਂ ਲੱਗਾ ਕੀ ਹੈ?
ਨਹੀਂ, ਜਿਹੜੇ ਮ- ਮੁੱਖ ਦੋਸ਼ੀ ਹੈਗੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਰੇ ਪਹਿਲੂ ਕਲੀਅਰ ਹੋਣਗੇ।
ਮਾਮਲਾ ਹੋ ਗਿਆ ਜੀ ਦਰਜ?
ਹਾਂਜੀ।
Thank you.